ਇੱਕ ਵਾਰ ਦੀ ਗੱਲ ਹੈ ਕਿ ਇੱਕ ਬਹੁਤ ਵਧੀਆ ਕਾਰੀਗਰ ਹੁੰਦਾ ਸੀ। ਉਸਨੇ ਸੋਚਿਆ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹੜੀ ਵੀ ਸਿੱਖ ਸੰਗਤ ਉਹਨਾਂ ਲਈ ਵਧੀਆ ਤੋਂ ਵਧੀਆ ਘੋੜੇ, ਹਥਿਆਰ ਜਾਂ ਯੁੱਧ ਦੇ ਸੰਬੰਧਿਤ ਵਧੀਆ ਤੋਂ ਵਧੀਆ ਸਮਾਨ ਲੈ ਕੇ ਜਾਂਦੀ ਸੀ, ਉਸ 'ਤੇ ਬਹੁਤ ਪ੍ਰਸੰਨ ਹੁੰਦੇ ਸਨ। ਉਸ ਨੂੰ ਗੁਰੂ ਘਰ ਦੀਆਂ ਖੁਸ਼ੀਆਂ ਬਖਸ਼ਦੇ ਸਨ, ਖੁਸ਼ੀਆਂ ਨਾਲ ਝੋਲੀਆਂ ਭਰ ਦਿੰਦੇ ਸਨ। ਉਸਨੇ ਸੋਚਿਆ, ਕਿਉਂ ਨਾ ਮੈਂ ਵੀ ਇੱਕ ਬਹੁਤ ਵਧੀਆ ਢਾਲ ਬਣਾ ਕੇ ਸਤਿਗੁਰਾਂ ਨੂੰ ਭੇਟ ਕਰਾਂ ਤੇ ਮੈਨੂੰ ਵੀ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਇਹ ਸੋਚ ਕੇ ਉਸਨੇ ਦਿਨ ਰਾਤ ਇੱਕ ਕਰ ਦਿੱਤਾ, ਬਹੁਤ ਮਿਹਨਤ ਕੀਤੀ ਤੇ ਇੱਕ ਬਹੁਤ ਹੀ ਸੁੰਦਰ ਢਾਲ ਤਿਆਰ ਕੀਤੀ। ਅੱਜ ਢਾਲ ਲੈ ਕੇ ਸਤਿਗੁਰਾਂ ਦੇ ਦੁਆਰੇ ਜਾ ਰਿਹਾ ਹੈ। ਜਦੋਂ ਉੱਥੇ ਪਹੁੰਚਿਆ ਤਾਂ ਸਤਿਗੁਰੂ ਜੀ ਆਪਣੇ ਸੇਵਕਾਂ ਨੂੰ ਯੁੱਧ ਅਭਿਆਸ ਕਰਵਾ ਰਹੇ ਸਨ ਤੇ ਜਦੋਂ ਸੇਵਕਾਂ ਨੇ ਢਾਲ ਦੇਖੀ ਤੇ ਦੂਰੋਂ ਹੀ ਦੇਖ ਕੇ ਕਹਿਣ ਲੱਗੇ, ਸਤਿਗੁਰੂ, ਢਾਲ ਤਾਂ ਬਹੁਤ ਬਾ ਕਮਾਲ ਹੈ। ਸਤਿਗੁਰੂ ਕਹਿਣ ਲੱਗੇ, ਭਾਈ, ਢਾਲ ਤਾਂ ਬਾ ਕਮਾਲ ਹੈ, ਪਰ ਇਸ ਬੰਦੇ ਦੀ ਚਾਲ ਕਮਾਲ ਨਹੀਂ ਹੈ। ਸਿੱਖਾਂ ਨੇ ਹੈਰਾਨ ਹੋ ਕੇ ਪੁੱਛਿਆ, ਐਸਾ ਕਿਉਂ ਸਤਿਗੁਰੂ? ਤੇ ਸਤਿਗੁਰੂ ਕਹਿਣ ਲੱਗੇ, ਭਾਈ, ਢਾਲ ਤਾਂ ਇਸਨੇ ਬਹੁਤ ਵਧੀਆ ਬਣਾਈ ਹੈ, ਪਰ ਇਸ ਦੀ ਚਾਲ ਦੇ ਵਿੱਚ ਹੰਕਾਰ ਢਲਕ ਰਿਹਾ ਹੈ। ਜਦ ਉਹ ਨੇੜੇ ਆਇਆ ਤਾਂ ਆਣ ਕੇ ਕਹਿਣ ਲੱਗਾ, ਸਤਿਗੁਰੂ, ਇਹ ਢਾਲ ਮੈਂ ਤੁਹਾਡੇ ਲਈ ਬਣਾ ਕੇ ਲਿਆਇਆ ਹਾਂ। ਇਹ ਐਸੀ ਢਾਲ ਹੈ, ਇਸ ਦੇ ਵਿੱਚੋਂ ਕੋਈ ਤੀਰ, ਤਲਵਾਰ, ਨਾਗਣੀ, ਬਰਛਾ ਪਾਰ ਨਹੀਂ ਹੋ ਸਕਦਾ। ਸਤਿਗੁਰੂ ਕਹਿਣ ਲੱਗੇ, ਭਾਈ, ਤੇਰੀ ਗੱਲ ਬਿਲਕੁਲ ਸਹੀ ਹੈ, ਪਰ ਇਸ ਦੇ ਵਿੱਚੋਂ ਗੋਲੀ ਤਾਂ ਪਾਰ ਹੋ ਸਕਦੀ ਹੈ। ਉਹ ਹੁਣ ਹੰਕਾਰ ਦੇ ਵਿੱਚ ਸੀ, ਕਹਿੰਦਾ, ਨਹੀਂ ਸਤਿਗੁਰੂ, ਇਹਦੇ ਵਿੱਚੋਂ ਗੋਲੀ ਵੀ ਪਾਰ ਨਹੀਂ ਹੋ ਸਕਦੀ। ਇਹਦੇ ਲਾਲ ਚੰਦ ਦੇ ਹੱਥ ਲੱਗੇ ਹਨ, ਲਾਲ ਚੰਦ ਨੇ ਬਣਾਈ ਹੈ ਤੇ ਲਾਲ ਚੰਦ ਦੀ ਬਣਾਈ ਹੋਈ ਢਾਲ ਵਿੱਚੋਂ ਕੋਈ ਚੀਜ਼ ਪਾਰ ਨਹੀਂ ਹੋ ਸਕਦੀ। ਉਹਨੇ ਇਹ ਤੇ ਨਹੀਂ ਸੋਚਿਆ ਕਿ ਸਤਿਗੁਰੂ ਸਭ ਕੁਝ ਕਰਨ ਕਰਾਵਣ ਹਾਰ ਨੇ, ਉਹ ਕੁਝ ਵੀ ਕਰ ਸਕਦੇ ਨੇ। ਉੱਥੇ ਜਾ ਕੇ ਨਿਉ ਕੇ ਹੀ ਹਰ ਖੁਸ਼ੀ, ਹਰ ਫਲ ਮਿਲਦਾ ਹੈ। ਉਹ ਅਹੰਕਾਰ ਦੇ ਵਿੱਚ ਭਰਿਆ ਆਪਣੀ ਢਾਲ ਦੀਆਂ ਵਡਿਆਈਆਂ ਕਰਨ ਲੱਗਾ।
ਸਤਿਗੁਰੂ ਕਹਿਣ ਲੱਗੇ, ਭਾਈ ਠੀਕ ਹੈ, ਜੇ ਤੈਨੂੰ ਇੰਨਾ ਹੀ ਆਪਣੀ ਢਾਲ ਤੇ ਮਾਣ ਹੈ ਤੇ ਤੂੰ ਜਾ, ਅੱਜ ਚਲਾ ਜਾ, ਇਸ ਨੂੰ ਜਿੰਨਾ ਹੋ ਸਕਦਾ ਹੋਰ ਵਧੀਆ ਤਰ੍ਹਾਂ ਤਿਆਰ ਕਰ ਲੈ। ਅੱਜ ਤੋਂ ਇੱਕ ਹਫ਼ਤਾ ਬਾਅਦ ਤੂੰ ਇਸ ਢਾਲ ਨੂੰ ਲੈ ਕੇ ਆਈਂ ਤੇ ਮੈਂ ਭਾਈ ਮਾਨ ਸਿੰਘ ਤੋਂ ਗੋਲੀ ਚਲਵਾ ਕੇ ਦੇਖਾਂਗਾ ਕਿ ਗੋਲੀ ਪਾਰ ਹੁੰਦੀ ਹੈ ਜਾਂ ਨਹੀਂ। ਉਹ ਸਤਿਗੁਰਾਂ ਦੇ ਚਰਨੀਂ ਡਿੱਗਣ ਦੀ ਬਜਾਏ ਅਹੰਕਾਰ ਦੇ ਵਿੱਚ ਢਾਲ ਲੈ ਕੇ ਵਾਪਸ ਆ ਗਿਆ। ਜਦ ਘਰ ਆਇਆ ਤਾਂ ਉਸ ਦੀ ਪਤਨੀ ਨੇ ਦੇਖਿਆ ਕਿ ਇਹ ਢਾਲ ਤਾਂ ਸਤਿਗੁਰਾਂ ਨੂੰ ਦੇਣ ਗਿਆ ਸੀ, ਇਹ ਤੇ ਵਾਪਸ ਲੈ ਆਇਆ ਹੈ। ਉਹ ਚੰਗੀ ਸਮਝ ਵਾਲੀ ਸੀ, ਗੁਰੂ ਘਰ ਨੂੰ ਮੰਨਣ ਵਾਲੀ ਸੀ। ਉਸਨੇ ਆਪਣੇ ਪਤੀ ਨੂੰ ਪੁੱਛਿਆ ਕਿ ਤੁਸੀਂ ਤਾਂ ਗੁਰੂ ਘਰ ਢਾਲ ਭੇਟ ਕਰਨ ਗਏ ਸੋ ਤੇ ਵਾਪਸ ਕਿਉਂ ਲੈ ਆਏ? ਉਹਨੇ ਸਾਰੀ ਕਹਾਣੀ ਸੁਣਾਈ ਕਿ ਇਸ ਤਰ੍ਹਾਂ ਵਰਤਾਰਾ ਵਰਤਿਆ ਹੈ ਤੇ ਗੁਰੂ ਨੇ ਕਿਹਾ ਹੈ ਕਿ ਭਾਈ ਇੱਕ ਹਫ਼ਤੇ ਬਾਅਦ ਲੈ ਕੇ ਆਈਂ, ਤੇਰੀ ਢਾਲ ਨੂੰ ਪਰਖਾਂਗੇ। ਉਹ ਬੀਬੀ ਸਿਆਣੀ ਸੀ, ਸਮਝ ਗਈ। ਕਹਿੰਦੀ ਹੈ, ਭਾਈ ਤੇਰੀ ਢਾਲ ਵਿੱਚ ਖਰਾਬੀ ਨਹੀਂ, ਤੇਰੇ ਵਿੱਚ ਖਰਾਬੀ ਹੈ। ਤੂੰ ਹੰਕਾਰਿਆ ਗੁਰੂ ਘਰ ਗਿਆ ਹੈ ਤੇ ਗੁਰੂ ਘਰ ਅਹੰਕਾਰ ਦਾ ਕੋਈ ਕੰਮ ਨਹੀਂ। ਉੱਥੇ ਤੇ ਹੰਕਾਰ ਵੱਡਿਆਂ ਵੱਡਿਆਂ ਦੇ ਤੋੜੇ ਜਾਂਦੇ ਨੇ ਤੇ ਤੂੰ ਉੱਥੇ ਹੰਕਾਰ ਲੈ ਕੇ ਪਹੁੰਚ ਗਿਆ। ਉਹਨੂੰ ਸਮਝ ਲੱਗੀ ਕਿ ਗਲਤੀ ਤਾਂ ਮੇਰੇ ਤੋਂ ਹੋ ਗਈ ਹੈ। ਕਹਿਣ ਲੱਗਾ, ਭਗਵਾਨ ਹੁਣ ਕੀ ਕਰੀਏ ਕਿ ਸਤਿਗੁਰੂ ਨਾਰਾਜ਼ ਵੀ ਨਾ ਹੋਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਵੀ ਮਿਲ ਜਾਣ। ਬੀਬੀ ਸਿਆਣੀ ਸੀ, ਕਹਿਣ ਲੱਗੀ, ਭਾਈ ਪੰਜ ਸਿੰਘ ਉਹਨਾਂ ਨੂੰ ਬੁਲਾਓ ਤੇ ਘਰ ਲੰਗਰ ਪ੍ਰਸ਼ਾਦਾ ਛਕਾਈਏ ਤੇ ਉਹਨਾਂ ਤੋਂ ਅਰਦਾਸ ਕਰਾਈਏ, ਕਿਉਂਕਿ ਪੰਜਾਂ ਪਿਆਰਿਆਂ ਦੀ ਅਰਦਾਸ ਤਾਂ ਸਤਿਗੁਰੂ ਵੀ ਨਹੀਂ ਟਾਲ ਸਕਦੇ। ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ ਤੇ ਪੰਜ ਪਿਆਰੇ ਘਰ ਬੁਲਾਏ, ਬਹੁਤ ਪਿਆਰ ਸਤਿਕਾਰ ਨਾਲ ਲੰਗਰ ਤਿਆਰ ਕੀਤਾ ਤੇ ਉਹਨਾਂ ਨੂੰ ਛਕਾਇਆ ਤੇ ਅਰਦਾਸ ਕਰਾਈ। ਹੁਣ ਪੰਜ ਪਿਆਰੇ ਕਹਿਣ ਲੱਗੇ, ਭਾਈ ਦੱਸੋ ਕੀ ਅਰਦਾਸ ਕਰਨੀ ਹੈ? ਤੇ ਲਾਲ ਚੰਦ ਕਹਿਣ ਲੱਗਾ ਕਿ ਅਰਦਾਸ ਕਰ ਦਿਓ, ਮੇਰੀ ਮਨੋਕਾਮਨਾ ਪੂਰਨ ਹੋ ਜਾਵੇ, ਅੱਗੇ ਦੀ ਮੈਂ ਮਨ ਦੇ ਵਿੱਚ ਹੀ ਕਰ ਲਵਾਂਗਾ। ਹੁਣ ਸਤਿਗੁਰਾਂ ਦੇ ਪਿਆਰਿਆਂ ਨੇ ਅਰਦਾਸ ਕੀਤੀ ਕਿ ਹੇ ਸਤਿਗੁਰੂ, ਇਹਦੀਆਂ ਸ਼ੁਭ ਭਾਵਨਾਵਾਂ ਪੂਰਨ ਕਰਨੀਆਂ, ਇਹਦੀਆਂ ਮਨ ਦੀਆਂ ਇੱਛਾਵਾਂ ਪੂਰਨ ਕਰਨੀਆਂ। ਤੇ ਉਹ ਕੀ ਅਰਦਾਸ ਕਰਦਾ ਹੈ ਕਿ ਸਤਿਗੁਰੂ ਮੇਰੀ ਢਾਲ ਦੇ ਵਿੱਚੋਂ ਗੋਲੀ ਨਾ ਨਿਕਲੇ। ਹਾਲੀ ਵੀ ਅਹੰਕਾਰ ਗਿਆ ਨਹੀਂ, ਹਾਲੀ ਵੀ ਆਪਣੀ ਢਾਲ ਦਾ ਮਾਣ ਰੱਖਣਾ ਚਾਹੁੰਦਾ ਹੈ।
ਤੇ ਜਦੋਂ ਅਰਦਾਸ ਹੋ ਗਈ, ਉਸ ਤੋਂ ਬਾਅਦ ਹਫ਼ਤੇ ਬਾਅਦ ਢਾਲ ਲੈ ਕੇ ਗੁਰਾਂ ਦੇ ਦੁਆਰੇ ਪਹੁੰਚਿਆ ਤੇ ਕਹਿੰਦਾ, ਸਤਿਗੁਰੂ ਮੈਂ ਢਾਲ ਤਿਆਰ ਕਰ ਲਿਆਇਆ ਹਾਂ, ਤੁਸੀਂ ਗੋਲੀ ਚਲਵਾ ਕੇ ਵੇਖ ਲਵੋ। ਤੇ ਗੁਰੂ ਜੀ ਕਹਿਣ ਲੱਗੇ, ਠੀਕ ਹੈ ਭਾਈ। ਉਹਨਾਂ ਨੇ ਕਿਹਾ, ਭਾਈ ਮਾਨ ਸਿੰਘ ਜੀ ਗੋਲੀ ਚਲਾਓ। ਤੇ ਢਾਲ ਲੈ ਕੇ ਛਾਤੀ ਨਾਲ ਲਾ ਕੇ ਬੈਠ ਗਿਆ ਹੈ ਲਾਲ ਚੰਦ। ਸਤਿਗੁਰੂ ਕਹਿਣ ਲੱਗੇ, ਭਾਈ ਢਾਲ ਨੂੰ ਰੱਖ ਦੇ, ਜੇ ਢਾਲ 'ਚੋਂ ਗੋਲੀ ਪਾਰ ਹੋ ਗਈ ਤੇਰਾ ਕੁਝ ਨਹੀਂ ਬਚਣਾ। ਕਹਿਣ ਲੱਗਾ, ਸਤਿਗੁਰੂ ਜੇ ਢਾਲ 'ਚੋਂ ਗੋਲੀ ਪਾਰ ਹੋ ਹੀ ਗਈ ਤੇ ਫਿਰ ਮੈਂ ਜੀ ਕੇ ਵੀ ਕੀ ਕਰਨਾ। ਭਾਈ ਮਾਨ ਸਿੰਘ ਜੀ ਨੂੰ ਸਤਿਗੁਰੂ ਕਹਿੰਦੇ ਹਨ, ਭਾਈ ਜੋ ਇਹਦੀ ਇੱਛਾ ਹੈ ਕੋਈ ਨਹੀਂ, ਤੁਸੀਂ ਗੋਲੀ ਚਲਾਓ। ਹੁਣ ਭਾਈ ਮਾਨ ਸਿੰਘ ਜੀ ਗੋਲੀ ਚਲਾਉਂਦੇ ਹਨ, ਪਹਿਲੀ ਗੋਲੀ ਸਾਈਡ ਤੇ ਕੱਢ ਦਿੰਦੇ ਹਨ। ਸਤਿਗੁਰੂ ਕਹਿਣ ਲੱਗੇ, ਭਾਈ ਤੁਸੀਂ ਤੇ ਬਹੁਤ ਵੱਡੇ ਨਿਸ਼ਾਨਚੀ ਹੋ ਤੇ ਇਹ ਗੋਲੀ ਕਿੱਧਰ ਨੂੰ ਕੱਢ ਦਿੱਤੀ, ਦੁਬਾਰਾ ਗੋਲੀ ਚਲਾਓ। ਜਦੋਂ ਮਾਨ ਸਿੰਘ ਜੀ ਨੇ ਦੁਬਾਰਾ ਗੋਲੀ ਚਲਾਈ ਤੇ ਫਿਰ ਹੋਰ ਪਾਸੇ ਗੋਲੀ ਚਲਾ ਦਿੱਤੀ। ਕਹਿਣ ਲੱਗਾ, ਸਤਿਗੁਰੂ ਮੈਂ ਗੋਲੀ ਕਿਸ ਤਰ੍ਹਾਂ ਚਲਾਵਾਂ, ਢਾਲ ਦੇ ਉੱਤੇ ਤੇ ਦਸ ਪਾਤਸ਼ਾਹੀਆਂ ਨੇ ਆਪ ਹੱਥ ਰੱਖਿਆ ਹੋਇਆ ਹੈ। ਸਤਿਗੁਰੂ ਕਹਿੰਦੇ ਹਨ, ਲਿਆ ਮੈਨੂੰ ਪਕੜਾ ਪਿਸਤੌਲ, ਮੈਂ ਚਲਾਉਂਦਾ ਹਾਂ ਗੋਲੀ। ਜਦੋਂ ਸਤਿਗੁਰਾਂ ਨੇ ਪਿਸਤੌਲ ਪਕੜਿਆ ਤਾਂ ਲਾਲ ਚੰਦ ਨੇ ਢਾਲ ਸਾਈਡ ਤੇ ਸੁੱਟ ਦਿੱਤੀ ਤੇ ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ। ਕਹਿੰਦਾ, ਸਤਿਗੁਰੂ ਹੁਣ ਆਪਣੀ ਜ਼ਬਾਨ ਤੋਂ ਨਾ ਮੁਕਰੋ। ਤੁਸੀਂ ਕਿਹਾ ਸੀ ਮੈਂ ਸੇਵਕ ਤੋਂ ਗੋਲੀ ਚਲਵਾਵਾਂਗਾ, ਕਿਸੇ ਵੀ ਗੁਰਸਿੱਖ ਸੇਵਕ ਤੋਂ ਗੋਲੀ ਚਲਵਾ ਲਓ, ਪਰ ਆਪ ਨਹੀਂ ਚਲਾਓ, ਕਿਉਂਕਿ ਜੇ ਤੁਸੀਂ ਗੋਲੀ ਚਲਾਈ ਤਾਂ ਫਿਰ ਕੁਝ ਵੀ ਨਹੀਂ ਬਚਣਾ। ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ, ਮਾਫੀਆਂ ਮੰਗਣ ਲੱਗਾ ਤੇ ਸਤਿਗੁਰਾਂ ਨੇ ਉਸ ਨੂੰ ਚੁੱਕਿਆ ਤੇ ਗਲ ਨਾਲ ਲਾ ਲਿਆ, ਉਸ ਦਾ ਅਹੰਕਾਰ ਤੋੜ ਦਿੱਤਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੋਈਆਂ। ਸੋ ਸੰਗਤ ਜੀ, ਅਸੀਂ ਵੀ ਜੇ ਗੁਰੂ ਘਰ ਜਾਂਦੇ ਹਾਂ ਤੇ ਛੋਟੀ ਜਿਹੀ ਚੀਜ਼ ਲੈ ਕੇ ਜਾਂਦੇ ਹਾਂ ਤੇ ਸਾਡਾ ਅਹੰਕਾਰ ਬਹੁਤ ਉੱਚੇ ਲੈਵਲ ਤੇ ਹੁੰਦਾ ਹੈ। ਅਸੀਂ ਸੋਚਦੇ ਹਾਂ ਅਸੀਂ ਗੁਰੂ ਨੂੰ ਪਤਾ ਨਹੀਂ ਕੀ ਭੇਟ ਕਰ ਦਿੱਤਾ ਹੈ। ਅਸੀਂ ਆਪਣੇ ਆਪੇ ਤੇ ਮੈਂ ਲੈ ਆਉਂਦੇ ਹਾਂ ਕਿ ਮੈਂ ਇਹ ਕੰਮ ਕੀਤਾ ਹੈ। ਅਗਰ ਤੁਸੀਂ ਅਹੰਕਾਰ ਦੇ ਵਿੱਚ ਕਰੋੜਾਂ ਦਾ ਵੀ ਦਾਨ ਕੀਤਾ ਹੈ ਤੇ ਉਹ ਵੀ ਮਿੱਟੀ ਹੋ ਜਾਂਦਾ ਹੈ। ਤੇ ਜੇ ਤੁਸੀਂ ਬਿਨਾਂ ਅਹੰਕਾਰ ਤੋਂ ਇੱਕ ਰੁਪਏ ਦਾ ਵੀ ਦਾਨ ਕੀਤਾ ਹੈ, ਗੁਰੂ ਘਰ ਇੱਕ ਰੁਪਈਆ ਵੀ ਭੇਟਾ ਕੀਤਾ ਹੈ ਤੇ ਉਹ ਵੀ ਕਰੋੜਾਂ ਦੇ ਬਰਾਬਰ ਹੋ ਜਾਂਦਾ ਹੈ। ਸੋ ਸੰਗਤ ਜੀ, ਅੱਜ ਦੀ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਅਸੀਂ ਆਪਣੇ ਅਹੰਕਾਰ ਨੂੰ ਛੱਡ ਕੇ ਗੁਰੂ ਘਰ ਜਾਈਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸਭ ਕੁਝ ਦਿੱਤਾ ਗੁਰੂ ਦਾ ਹੈ, ਫਿਰ ਅਸੀਂ ਆਪਣਾ ਨਾਮ ਪਤਾ ਨਹੀਂ ਕਿਉਂ ਧਰਾ ਲੈਂਦੇ ਹਾਂ। ਇੱਕ ਪੱਖਾ ਵੀ ਗੁਰਦੁਆਰੇ ਭੇਟ ਕੀਤਾ ਤੇ ਪੂਰੇ ਟੱਬਰ ਦਾ ਨਾਮ ਲਿਖਾ ਦਿੰਦੇ ਹਾਂ। ਇੱਕ ਪੱਥਰ ਵੀ ਭੇਟ ਕੀਤਾ ਤੇ ਪੂਰੇ ਟੱਬਰ ਦਾ ਨਾਮ ਲਿਖਾ ਦਿੰਦੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਜਦੋਂ ਵੀ ਗੁਰੂ ਘਰ ਜਾਈਏ, ਕੁਝ ਵੀ ਭੇਟਾ ਲੈ ਕੇ ਜਾਈਏ,
ਮਨ ਦੇ ਵਿੱਚ ਅਹੰਕਾਰ ਨਾ ਲੈ ਕੇ ਜਾਈਏ, ਤਾਂ ਕਿ ਸਾਨੂੰ ਵੀ ਗੁਰੂ ਘਰ ਦੀਆਂ ਖੁਸ਼ੀਆਂ ਮਿਲ ਸਕਣ, ਗੁਰੂ ਦੀ ਰਹਿਮਤ ਮਿਲ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।